ਜਦੋਂ ਆਪਾਂ ਪਰਦੇ ਨੇ ਜਾ ਕੇ ਚੁੱਕ ਲਿਆਉਂਦੇ ਨਾ, ਤੇ ਉਹ ਫਿਰ ਆਣ ਕੇ ਸਾਡੇ ਕਾਨਾਫੂਸੀ ਹੁੰਦੀ ਹੈ ਵੀ ਆਹ ਵੇਚਣ ਡਿਆ, ਇੱਦਾਂ ਵੇਚਣ ਡਿਆ। ਅੜ ਜਾਓ 2 ਮਿੰਟ, ਜੇ ਨਹੀਂ ਹੋਏਗਾ ਤੇ ਆਹ ਤਰੀਕਾ ਸਾਡੇ ਕੋਲ ਹੈਗਾ ਵਾ, ਸਾਡੇ ਕੋਲ ਅਫਸਰ ਬੈਠੇ ਨੇ, ਆਣ ਕੇ ਇਹਨਾਂ ਦੇ ਅੱਗੇ ਗੱਲ ਰੱਖਾਂਗੇ ਵੀ ਸਾਨੂੰ ਆਹ ਮਜਬੂਰੀ ਹੈ ਤੇ ਇਹਨਾਂ ਦਾ ਹੱਲ ਕਰਨਾ ਸਾਡਾ ਫਰਜ਼, ਇਹ ਫਰਜ਼ ਬਣਦਾ ਇਹਨਾਂ ਦਾ, ਸਾਡੇ ਮਸਲੇ ਦਾ ਹੱਲ ਕਰਕੇ ਦੇਣਗੇ।
ਕਿਸਾਨਾ ਘੇਰਿਆ ਗੁਰਦਾਸਪੁਰ ਖੇਤੀਬਾੜੀ ਦਫਤਰ, ਯੂਰੀਆ ਖਾਦ ਨਾ ਮਿਲਣ ਤੇ ਬੇਲੋੜੀਆਂ ਖਾਦਾਂ ਜ਼ਬਰਦਸਤੀ ਕਿਸਾਨਾਂ ਨੂੰ ਦੇਣ ਦੇ ਵਿਰੁੱਧ ਦਿੱਤਾ ਰੋਸ ਧਰਨਾ। 2 ਦਿਨ ਤੱਕ ਯੂਰੀਆ ਖਾਦ ਆਉਣ ਦਾ ਵਿਸ਼ਵਾਸ ਦਵਾ ਕੇ ਟਾਲਿਆ ਗਿਆ ਰੋਸ ਪ੍ਰਦਰਸ਼ਨ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਅਤੇ ਧਰਨਾ ਲਗਾਇਆ ਗਿਆ ਅਤੇ ਮੰਗ ਕੀਤੀ ਗਈ ਕਿ ਕਿਸਾਨਾਂ ਨੂੰ ਯੂਰੀਆ ਖਾਦ ਮੁਹੱਈਆ ਕਰਾਈ ਜਾਵੇ, ਕਿਉਂਕਿ ਕਿਸਾਨਾਂ ਨੂੰ ਠੀਕ ਰੇਟ ਤੇ ਖਾਦ ਨਹੀਂ ਮਿਲ ਰਹੀ, ਸਗੋਂ ਦੁਕਾਨਦਾਰ ਕਿਸਾਨਾਂ ਨੂੰ ਯੂਰੀਆ ਖਾਦ ਦੇ ਨਾਲ ਨਾਲ ਹੋਰ ਵੀ ਬੇਲੋੜੀਆਂ ਦਵਾਈਆਂ ਅਤੇ ਹੋਰ ਸਮਾਨ ਦੇ ਰਹੇ ਹਨ, ਜਿਸ ਨਾਲ ਕਿਸਾਨ ਬਹੁਤ ਦੁਖੀ ਅਤੇ ਪਰੇਸ਼ਾਨ ਹਨ। ਇਸ ਮੌਕੇ ਪਹੁੰਚੇ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਵਿਸ਼ਵਾਸ ਦਵਾਇਆ ਗਿਆ ਕਿ ਜਲਦੀ ਹੀ NFL urea ਖਾਦ ਦਾ ਰੈਕ ਲੱਗ ਰਿਹਾ ਹੈ ਅਤੇ ਸਾਰੇ ਹੀ ਕਿਸਾਨਾਂ ਨੂੰ ਯੂਰੀਆ ਖਾਦ ਠੀਕ ਰੇਟ ਤੇ ਪਹਿਲ ਦੇ ਆਧਾਰ ਤੇ ਦਵਾਈ ਜਾਵੇਗੀ ਅਤੇ ਖਾਦ ਦੇ ਨਾਲ ਨਾਲ ਹੋਰ ਵੀ ਬੇਲੋੜੀਆਂ ਚੀਜ਼ਾਂ ਨਹੀਂ ਦਿੱਤੀਆਂ ਜਾਣਗੀਆਂ।
ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤੇ ਚਲੋ ਮੈਂ ਇਹੀ ਕਹਾਂਗਾ ਕਿ ਅਸੀਂ ਕਦੀ ਵੀ ਨਹੀਂ ਚਾਹੁੰਦੇ ਕਿ ਤੁਸੀਂ ਇੱਦਾਂ ਸਾਡੇ ਕੋਲ ਆਓ ਤੇ ਇੱਕ ਦੂਜੇ ਨਾਲ ਅਸੀਂ ਗੱਲੀਂ ਬਾਤੀਂ ਇਸ ਤਰੀਕੇ ਨਾਲ ਵਰਤੀਏ, ਕਿਉਂਕਿ ਅਸੀਂ ਤੁਹਾਡੇ ਕੋਲ ਜਾਂਦੇ ਹਾਂ ਪਿੰਡਾਂ ਦੇ ਵਿੱਚ, ਕੈਂਪ ਵੀ ਲਗਾਉਂਦੇ ਹਾਂ ਤੇ ਤੁਸੀਂ ਸਾਡੇ ਕੋਲ ਵੀ ਸਲਾਹਾਂ ਲੈਂਦੇ ਆ, ਤਾਂ ਸਾਡਾ ਰਿਸ਼ਤਾ ਇੱਕ ਹੋਰ ਤਰ੍ਹਾਂ ਦਾ ਹੋਇਆ। ਹੁਣ ਜਿਹੜੀ ਗੱਲ ਚੱਲਣ ਡਈ ਯੂਰੀਏ ਦੀ, ਚਲੋ ਜਿੰਨੀ ਕੁ ਸਪਲਾਈ ਸਰਕਾਰ ਵੱਲੋਂ ਪਿੱਛੇ ਵੀ ਹੋਈ ਆ, ਖੈਰ ਅਸੀਂ ਜਿੰਨਾ ਕੁ ਚਲੋ ਅਸੀਂ ਵੀ ਨਜ਼ਰ ਰੱਖ ਸਕਦੇ ਹਾਂ, ਜ਼ਿਮੀਂਦਾਰਾਂ ਕੋਲ ਹੀ ਖਾਦ ਗਈ ਆ, ਪਰ ਫਿਰ ਵੀ ਅਗਰ ਜੇ ਜਿੱਦਾਂ ਸ਼ਾਰਟੇਜ ਕੋਈ ਕ੍ਰੀਏਟ ਹੋਈ ਆ ਤੇ ਉਹ ਜਿਵੇਂ ਅਸੀਂ ਪਹਿਲਾਂ ਵੀ ਵਿਸ਼ਵਾਸ ਦਵਾਇਆ ਕਿ ਜਿੱਥੇ ਤੁਹਾਨੂੰ ਵੀ ਪਤਾ ਲੱਗਦਾ ਕਿਤੇ, ਮੰਨ ਲਓ ਤੁਸੀਂ ਕਹਿੰਦੇ ਵੀ ਸਾਡੇ ਤੱਕ ਖਾਦ ਨਹੀਂ ਪਹੁੰਚਦੀ, ਮੰਨ ਲਓ ਕਿਸੇ ਸੁਸਾਇਟੀ 'ਚ ਖਾਦ ਆਉਂਦੀ ਆ ਜਾਂ ਕਿਸੇ ਡੀਲਰ ਕੋਲ ਖਾਦ ਆਉਂਦੀ ਆ, ਅਗਰ ਉਹ ਕੋਈ ਤੁਹਾਨੂੰ ਨਾਂਹ ਨੁੱਕਰ ਕਰਦਾ ਵੀ ਮੈਂ ਤੁਹਾਨੂੰ ਨਹੀਂ ਦੇਣੀ ਜਾਂ ਮੈਂ ਇੱਦਾਂ ਨਹੀਂ ਕਰਨਾ, ਚਲੋ ਸੁਸਾਇਟੀ ਦਾ ਆਪਣਾ ਮੈਂਬਰਾਂ ਦਾ ਰੂਲ ਹੁੰਦਾ, ਪਹਿਲੇ ਵੀ ਗੱਲਾਂ ਹੋਈਆਂ ਵੀ ਉਹ ਤੁਸੀਂ ਜ਼ਰੂਰ ਜਿਹੜਾ ਹੈਗਾ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਵੀ ਰਲ ਕੇ ਤੇ ਜਾਂ ਤੁਸੀਂ ਆਪਣੀਆਂ ਜਿਹੜੀਆਂ ਕਮੇਟੀਆਂ ਬਣੀਆਂ ਹੁੰਦੀਆਂ ਸੁਸਾਇਟੀਆਂ ਦੀਆਂ, ਉਹਨਾਂ ਨਾਲ ਰਲ ਕੇ ਕਿਸੇ ਗੱਲਬਾਤ 'ਤੇ ਪਹੁੰਚੋ ਵੀ ਉੱਥੇ ਨਾ ਕੋਈ ਇੱਦਾਂ ਦਾ ਗੱਲਬਾਤ ਹੋਵੇ। ਬਾਕੀ ਡੀਲਰ ਜਿੱਦਾਂ ਹੈਗੇ ਆ, ਜਿਹਨਾਂ ਕੋਲ ਖਾਦ ਵੀ ਆਉਂਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਕਿ ਤੁਹਾਨੂੰ ਖਾਦ ਬਰਾਬਰ ਵੰਡਾਈਏ ਉੱਥੇ, ਠੀਕ ਆ ਜੀ। ਤੇ ਅਸੀਂ ਅੱਗੇ ਵੀ ਚਲੋ ਵੰਡਾਉਂਦੇ ਵੀ ਰਹੇ ਹਾਂ, ਤੁਹਾਡੇ ਨਾਲ ਰਲ ਕੇ ਵੀ ਵੰਡਾਉਂਦੇ ਰਹੇ ਹਾਂ। ਤੁਹਾਡੇ ਧਿਆਨ 'ਚ ਅਗਰ ਕਿਤੇ ਇਦਾਂ ਦੀ ਗੱਲ ਆਉਂਦੀ ਆ ਵੀ ਕੋਈ ਕਿਸੇ ਵੱਖਰੀ ਜਗ੍ਹਾ ਤੇ ਕਿਸੇ ਸਟੋਰ ਕਰਕੇ ਰੱਖੀ ਆ ਤੇ ਉਹ ਉੱਥੋਂ ਚੁਕਾਉਂਦਾ ਜਾਂ ਕੁਛ ਚੁਕਾਉਂਦਾ, ਤੁਸੀਂ ਦੇਖੋ ਕਿਸਾਨ ਯੂਨੀਅਨਾਂ ਬਣੀਆਂ, ਨੁਮਾਇੰਦੇ ਹੈਗੇ ਆ, ਤੁਸੀਂ ਹੈਗੇ ਆ, ਤੁਸੀਂ ਸਾਡੇ ਧਿਆਨ 'ਚ ਲਿਆਓ ਵੀ ਉਹ ਫਲਾਣੇ ਥਾਂ ਤੋਂ ਜੀ ਖਾਦ ਚੋਰੀ ਚੁਕਾਉਂਦੇ ਆ ਜਾਂ ਇੱਦਾਂ ਕਰਦੇ ਆ। ਸਾਡੇ ਧਿਆਨ 'ਚ ਲਾਓ ਤੇ ਅਸੀਂ ਉੱਥੇ ਜਾ ਕੇ ਉਹ ਵੇਖਾਂਗੇ ਵੀ ਕੀ ਕਰਦੇ ਆ ਜਾਂ ਗਲਤ ਕਰਦੇ ਕਿ ਸਹੀ ਕਰਦੇ ਆ। ਸੋ ਇਹ ਦੂਜੀ ਗੱਲ ਜਿਹੜੀ ਹੋਈ ਹੈ ਹੁਣ ਦੀ ਹੈ, ਸ਼ਾਰਟੇਜ ਹੋਈ ਆ। ਜਿੱਦਾਂ ਪਹਿਲੇ ਸਵੇਰੇ ਵੀ ਸਾਡੇ ਮੁੱਖ ਖੇਤੀਬਾੜੀ ਅਫਸਰ ਸਾਹਿਬ ਜੀ ਨੇ ਵੀ ਵਿਸ਼ਵਾਸ ਦਵਾਇਆ ਸੀਗਾ ਕਿ ਫਿਲਹਾਲ ਸਾਡੇ ਕਿਸੇ ਪਾਸੇ ਸਟਾਕ ਨਹੀਂ ਹੈਗਾ ਤੇ ਪਰਸੋਂ ਨੂੰ ਜਿਹੜਾ ਹੈਗਾ ਆ ਉਹ ਕੰਪਨੀ ਦਾ, ਕਿਸੇ ਕੰਪਨੀ ਦਾ, NFL ਦਾ, ਚਲੋ ਜਿਹੜਾ ਵੀ ਕੰਪਨੀ ਹੈਗੀ ਆ, ਉਹਨਾਂ ਦਾ ਰੈਕ ਲੱਗਣਾ ਆ ਪਰਸੋਂ ਨੂੰ। ਪਰਸੋਂ ਸਵੇਰੇ ਲੱਗਦਾ, ਦੁਪਹਿਰੇ ਲੱਗਦਾ, ਸ਼ਾਮ ਲੱਗਦਾ। ਟ੍ਰੇਨ ਆਉਂਦੀ ਹੁੰਦੀ ਆ, ਟ੍ਰੇਨ ਦੇ ਵਿੱਚੋਂ ਜਿਹੜੇ ਹੈਗੇ ਆ ਹੋਲਸੇਲਰਾਂ ਨੂੰ ਸਪਲਾਈ ਹੁੰਦੀ, ਉਹ ਤੋਂ ਬਾਅਦ ਨਾਲ ਰਿਟੇਲਰ ਨੂੰ ਸਪਲਾਈ ਹੁੰਦੀ ਆ ਤੇ ਉੱਥੋਂ ਜਿਹੜੇ ਜ਼ਿਮੀਂਦਾਰ ਖਾਦ ਲੈਂਦੇ ਆ। ਤੇ ਜਿੱਦਾਂ ਮੈਨੂੰ ਉੱਪਰੋਂ ਹੁਕਮ ਵੀ ਹੋਇਆ ਆ ਕਿ ਪਰਸੋਂ ਨੂੰ ਰੈਕ ਲੱਗੇਗਾ, ਰੈਕ ਲੱਗ ਕੇ ਆਪਣੇ ਗੁਰਦਾਸਪੁਰ ਦੇ ਵਿੱਚ ਖਾਦ ਜਿੱਥੇ ਜਿੱਥੇ ਵੀ ਜਾਏਗੀ, ਉਹ ਅਸੀਂ ਉੱਥੇ ਰੋਕਾਂਗੇ ਖਾਦ ਨੂੰ ਵੀ ਸਾਡੀ ਪਰਮਿਸ਼ਨ ਤੋਂ ਬਿਨਾਂ ਉਹ ਨਹੀਂ ਵੇਚਣਗੇ। ਤੁਹਾਡੀ ਜੋ ਵੀ ਡਿਮਾਂਡ ਆ, ਜਿੰਨੇ ਜਿੰਨੇ ਯੂਰੀਆ ਤੁਸੀਂ ਬੈਗ ਲੈਣੇ ਆ, ਤੇ ਉਹ ਸਾਡੀ ਕੋਸ਼ਿਸ਼ ਰਹੇਗੀ। ਤੇ ਚਲੋ ਮੈਂ ਵਿਸ਼ਵਾਸ ਵੀ ਦਵਾਉਣਾ ਆਪਣੇ ਅਫਸਰਾਂ ਦੇ ਹੁਕਮਾਂ ਦੇ ਉੱਤੇ ਕਿ ਜਿਹੜਾ ਉਹ ਤੁਹਾਨੂੰ ਅਸੀਂ ਬਰਾਬਰ ਵੰਡਾਵਾਂਗੇ।